ਅੱਜ ਆਪਾਂ ਬਣਾਵਾਂਗੇ ਸੂਜੀ ਦੀ ਬਰਫੀ। ਸਭ ਤੋਂ ਪਹਿਲਾਂ ਆਪਾਂ ਚੀਨੀ ਲੈ ਲਾਂਗੇ, ਇਹਨੂੰ ਮਤਲਬ ਇਹਦੀ ਚਾਸ਼ਨੀ ਬਣਾ ਲਾਂਗੇ। ਇਹਦੇ ਵਿੱਚ ਆਪਾਂ ਫੂਡ ਕਲਰ ਐਡ ਕਰ ਦਾਂਗੇ। ਫੂਡ ਕਲਰ ਐਡ ਕਰਨ ਤੋਂ ਬਾਅਦ ਆਪਾਂ ਇਹਨੂੰ ਮਿਕਸ ਕਰ ਦਾਂਗੇ। ਚਾਸ਼ਨੀ ਇੱਕ ਤਾਰ ਦੇ ਵਿੱਚ ਬਣਾ ਲਵਾਂਗੇ। ਦੂਸਰੀ ਸਾਈਡ ਆਪਾਂ ਇੱਕ ਪੈਨ ਦੇ ਵਿੱਚ ਸੂਜੀ ਐਡ ਕਰ ਲਾਂਗੇ। ਸੂਜੀ ਐਡ ਕਰਕੇ ਇਹਨੂੰ ਥੋੜਾ ਟਾਈਮ ਰੋਸਟ ਕਰਾਂਗੇ। ਰੋਸਟ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜਾ ਬੇਸਨ ਹੈਗਾ ਉਹ ਐਡ ਕਰ ਦਾਂਗੇ। ਬੇਸਨ ਐਡ ਕਰਨ ਤੋਂ ਬਾਅਦ ਇਹਨੂੰ ਵੀ ਥੋੜਾ ਜਿਹਾ ਪਕਾਵਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ 2 ਚਮਚ ਦੇਸੀ ਘਿਓ ਦੇ ਐਡ ਕਰਾਂਗੇ। ਦੇਸੀ ਘਿਓ ਐਡ ਕਰਨ ਦੇ ਬਾਅਦ ਇਹਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਦਾਂਗੇ। ਮਿਕਸ ਕਰਕੇ ਆਪਾਂ ਇਹਨੂੰ 5 ਤੋਂ 7 ਮਿੰਟ ਤੱਕ ਇਹਨੂੰ ਪਕਾਵਾਂਗੇ। 5-7 ਮਿੰਟ ਪਕਾਉਣ ਤੋਂ ਬਾਅਦ ਜਿਹੜੀ ਆਪਣੀ ਚਾਸ਼ਨੀ ਬਣਾਈ ਸੀ ਉਹ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ। ਉਹਨੂੰ ਐਡ ਕਰਕੇ ਉਹਨੂੰ ਵੀ ਚੰਗੀ ਤਰੀਕੇ ਨਾਲ ਮਿਕਸ ਕਰ ਦਾਂਗੇ ਆਪਾਂ। ਫਿਰ ਉਸ ਤੋਂ ਬਾਅਦ ਮਿਕਸ ਕਰਨ ਤੋਂ ਬਾਅਦ ਆਪਾਂ ਇਹਨੂੰ ਤਦ ਤੱਕ ਪਕਾਵਾਂਗੇ ਜਦ ਤੱਕ ਇਹ ਪੈਨ ਨੂੰ ਨਹੀਂ ਛੱਡ ਦਿੰਦਾ। ਜਦੋਂ ਇਹਨੇ ਪੈਨ ਨੂੰ ਛੱਡਤਾ, ਉਸ ਤੋਂ ਬਾਅਦ ਆਪਾਂ ਕੋਈ ਮੋਲਡ ਲੈ ਲਾਂਗੇ, ਉਹਦੇ ਵਿੱਚ ਘਿਓ ਲਾ ਕੇ ਇਹਨੂੰ ਉਹਦੇ ਵਿੱਚ ਪਾ ਦਾਂਗੇ, ਚੰਗੀ ਤਰੀਕੇ ਦੇ ਨਾਲ ਫੈਲਾ ਦਾਂਗੇ। ਫੈਲਾਉਣ ਤੋਂ ਬਾਅਦ ਆਪਾਂ ਇਹਦੇ ਪੀਸਿਸ ਨੇ ਜਿਹੜੇ ਉਹ ਕੱਟ ਕਰ ਲਾਂਗੇ। ਪੀਸਿਸ ਕੱਟ ਕਰਨ ਤੋਂ ਬਾਅਦ ਆਪਾਂ ਉੱਤੇ ਇਹਦੇ ਕੋਈ ਵੀ ਮਤਲਬ ਡਰਾਈ ਫਰੂਟ ਲਗਾ ਸਕਦੇ ਹਾਂ। ਆਪਾਂ ਇਹਦੇ ਉੱਤੇ ਬਦਾਮ ਲਗਾ ਦਾਂਗੇ ਤੇ ਇਹਦੇ ਪੀਸਿਸ ਕੱਟ ਕਰਕੇ ਆਪਾਂ ਸਰਵ ਕਰ ਲਾਂਗੇ। ਆਪਣੀ ਜਿਹੜੀ ਬਰਫੀ ਹੈ ਸੂਜੀ ਦੀ ਬਣ ਕੇ ਬਿਲਕੁਲ ਰੈਡੀ ਹੈ। ਫੁੱਲ ਵੀਡੀਓ ਵਾਚ ਕਰਨੀ ਤੁਹਾਨੂੰ ਮੇਰੇ ਚੈਨਲ ਤੇ ਮਿਲ ਜੂਗੀ। ਇਹਦੇ ਉੱਤੇ ਜਸਟ ਇੱਕ ਸ਼ਾਰਟ ਦੇ ਵਿੱਚ ਦੱਸ ਰਹੀ ਹਾਂ, ਫੁੱਲ ਵੀਡੀਓ ਮੇਰੇ ਚੈਨਲ ਤੇ ਜ਼ਰੂਰ ਵਾਚ ਕਰਿਓ। ਮਿਲਦੇ ਨੈਕਸਟ ਵੀਡੀਓ ਦੇ ਵਿੱਚ, ਬਾਏ।